ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਇੱਕ ਅਹਿਮ ਵਿਸ਼ੇ ਤੇ ਚਰਚਾ ਕਰਨ ਦਾ ਮਨ ਬਣਿਆ ਸੀ, ਕਿਉਂਕਿ ਜਿਸ ਦੇ ਨਾਲ ਪੰਜਾਬ, ਪੰਜਾਬੀ, ਪੰਜਾਬੀਅਤ ਅਤੇ ਸਿੱਖ ਇਤਿਹਾਸ ਤੇ ਬੜੀ ਤਗੜੀ ਗਹਿਰੀ ਚੋਟ ਵੱਜ ਰਹੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਵਿੱਚ ਸਥਾਪਿਤ ਹੋਣ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਉਸ ਦੀ ਵਾੜ ਦੇ ਤੌਰ ਤੇ, ਦੇਸ਼ ਦੀ ਰਾਖੀ ਦੇ ਤੌਰ ਤੇ, ਰਾਜਨੀਤਿਕ ਪੱਧਰ ਦੇ ਉੱਤੇ ਵਿਚਾਰਧਾਰਾ ਕਰਨ ਲਈ ਤਿਆਰ ਕੀਤਾ ਗਿਆ ਸੀ, ਜੋ ਹੌਲੀ ਹੌਲੀ ਖੁਰਦਾ ਖੁਰਦਾ, ਵੰਡੀਆਂ ਪੈਂਦੀਆਂ ਪੈਂਦੀਆਂ ਇੱਕ ਅਜੀਬ ਸਥਿਤੀ ਵਿੱਚ ਆਣ ਕੇ ਅੱਜ ਪਹੁੰਚ ਗਿਆ ਹੈ। ਇਹ ਗੱਲ ਅੱਜ ਹੁਣ ਦੀਆਂ ਘਟਨਾਵਾਂ ਤੱਕ ਇਹ ਗੱਲ ਬਿਲਕੁਲ ਸਪਸ਼ਟ ਹੋ ਗਈ ਹੈ ਕਿ ਸਿੱਖ ਕੌਮ ਨੂੰ ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਗੱਲ ਪ੍ਰਵਾਨ ਕਰ ਲੈਣੀ ਚਾਹੀਦੀ ਹੈ ਕਿ ਸਿਰਫ ਬਾਦਲ ਪਰਿਵਾਰ ਪੰਥ ਨਹੀਂ ਹੈ, ਪੰਥ ਸੰਗਤ ਹੈ। ਸੰਗਤ ਜਿਹੜੀ ਆ ਉਹ ਗੁਰੂ ਰੂਪ ਹੈ, ਜਿਸ ਨੇ ਹਰ ਕਿਸੇ ਨੂੰ ਮਾਣ ਦਿੱਤਾ ਹੈ, ਸਨਮਾਨ ਦਿੱਤਾ ਹੈ, ਨਿਮਾਣਿਆਂ ਨੂੰ ਮਾਣ ਦਿੱਤਾ ਹੈ, ਨਿਤਾਣਿਆਂ ਨੂੰ ਤਾਣ ਦਿੱਤਾ ਹੈ। ਪਰ ਇੱਕ ਹੈਂਕੜਬਾਜ਼ੀ 'ਚ ਅਤੇ ਇੱਕ ਪਰਿਵਾਰ ਪਾਲਣ ਦੇ ਹਿੱਤ ਵਿੱਚ ਇੱਕ ਐਸੀ ਸਥਿਤੀ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਖੜ੍ਹਾ ਕਰ ਦਿੱਤਾ ਹੈ ਕਿ ਅੱਜ ਐਸੀ ਸਥਿਤੀ ਹੈ ਕਿ ਇਲੈਕਸ਼ਨਾਂ ਵਿੱਚ ਸਿਰਫ 2 ਦਿਨ ਰਹਿ ਗਏ ਨੇ। ਚੋਣ ਪ੍ਰਚਾਰ ਸਿਖਰਾਂ ਤੇ ਹੈ, ਸਾਰੀਆਂ ਪਾਰਟੀਆਂ ਆਪਣਾ ਤਨ ਮਨ ਧਨ ਨਾਲ ਪੂਰਾ ਜ਼ੋਰ ਲਾ ਰਹੀਆਂ ਨੇ, ਨੈਤਿਕ ਅਨੈਤਿਕ ਸਾਰੇ ਜਿਹੜੇ ਹਰਬੇ ਨੇ ਵਰਤੇ ਜਾ ਰਹੇ ਨੇ। ਇਸ ਸਥਿਤੀ ਦੇ ਵਿੱਚ ਆਣ ਕੇ ਅਕਾਲੀ ਦਲ ਦੇ ਬਹੁਤ ਸਾਰੇ ਨੇਤਾਵਾਂ ਵੱਲੋਂ ਅਕਾਲੀ ਦਲ ਛੱਡ ਜਾਣਾ ਅਤੇ ਬਹੁਤ ਸਾਰਿਆਂ ਨੂੰ ਅਕਾਲੀ ਦਲ ਵਿੱਚੋਂ ਕੱਢ ਦੇਣਾ ਬੜੀ ਭਿਆਨਕ ਤੇ ਬੜੀ ਖਤਰਨਾਕ ਸਥਿਤੀ ਹੈ। ਇਹ ਅਵਸਥਾ ਮਤਲਬ ਬੜੇ ਚਿਰ ਤੋਂ ਚੱਲੀ ਆ ਰਹੀ ਸੀ, ਕਿਉਂਕਿ ਸਾਡੇ ਤੇ ਇਲਜ਼ਾਮ ਜਿਹੜੇ ਲੱਗਦੇ ਨੇ ਉਹ ਇਹ ਨੇ ਕਿ ਅਸੀਂ ਇੱਕ ਪਰਿਵਾਰ ਨੂੰ ਪਾਲਣ ਲਈ, ਆਪਣੇ ਨਿੱਜੀ ਵਪਾਰ ਨੂੰ ਪਾਲਣ ਲਈ ਰਾਜਨੀਤੀ ਕਰਦੇ ਹਾਂ। ਇਸ ਵਿੱਚ ਕੋਈ ਦੂਜੀ ਰਾਏ ਵੀ ਨਹੀਂ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਮਜ਼ਾਕ ਦੇ ਤੌਰ ਤੇ, ਚਾਹੇ ਸਿਆਸਤ ਦੇ ਤੌਰ ਤੇ, ਚਾਹੇ ਰਿਐਲਿਟੀ ਦੇ ਤੌਰ ਤੇ ਸਾਹਮਣੇ ਚਰਚਾ ਵਿੱਚ ਰਹੀਆਂ ਨੇ। ਦੂਸਰੀ ਜਿਹੜੀ ਖਾਸ ਗੱਲ ਸੀ, ਕਿਉਂਕਿ ਜੂਨ ਦਾ ਮਹੀਨਾ ਆ ਰਿਹਾ ਹੈ, ਘੱਲੂਘਾਰਾ ਦਿਵਸ ਮਨਾਇਆ ਜਾਣਾ ਹੈ, ਜਿਸ ਦੇ ਵਿੱਚ ਲੱਖਾਂ ਹੀ ਜਿਹੜੇ ਸਿੱਖ ਸੀਗੇ, ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਦਰਬਾਰ ਸਾਹਿਬ ਤੇ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਏ, ਉਹਨਾਂ ਦੇ ਨਾਲ ਜਿਹੜੇ ਜਿਹੜੇ ਸ਼ਹੀਦ ਹੋ ਗਏ ਜਾਂ ਜਿਹੜੇ ਪਰਿਵਾਰ ਨੂੰ ਉਹਦਾ ਨੁਕਸਾਨ ਹੋਇਆ, ਉਹਨਾਂ ਪ੍ਰਤੀ ਹੱਥ ਜੋੜ ਕੇ ਸ਼ਰਧਾਂਜਲੀ ਹੈ ਕਿ ਪ੍ਰਮਾਤਮਾ ਉਹਨਾਂ ਦੀਆਂ ਰੂਹਾਂ ਨੂੰ ਗੁਰਸਿੱਖੀ ਰੂਪ ਵਿੱਚ ਪ੍ਰਵਾਨ ਕਰੇ ਅਤੇ ਉਹਨਾਂ ਦੀਆਂ ਸ਼ਹਾਦਤਾਂ ਦੀ ਕੀਮਤ ਸਾਨੂੰ ਆਪਣੇ ਪੁਰਾਣੇ ਮਹਾਰਾਜਾ ਰਣਜੀਤ ਸਿੰਘ ਵਾਲੇ ਪੰਜਾਬ ਦੀ ਝਾਕੀ ਪ੍ਰਦਾਨ ਕਰੇ। 1984 ਦੇ ਦੰਗੇ ਦਿੱਲੀ 'ਚ ਹੋਏ, ਕਾਨਪੁਰ ਹੋਏ ਅਤੇ ਹੋਰ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੂੰ ਟਾਇਰ ਪਾ ਕੇ ਜਾਂ ਗੋਲੀਆਂ ਮਾਰ ਕੇ ਜਾਂ ਬੜੇ ਜਲੀਲ ਕਰਕੇ ਮਤਲਬ ਕਤਲ ਕੀਤਾ ਗਿਆ। ਐਸੀ ਕਤਲੇਆਮ ਸ਼ਾਇਦ ਇਤਿਹਾਸ ਦੇ ਵਿੱਚ ਬਹੁਤ ਘੱਟ ਹੋਈ ਹੋਵੇ ਤੇ ਫਿਰ ਉਹ ਵੀ ਇੱਕ ਰਾਜ ਸਰਕਾਰ ਦੇ, ਕੇਂਦਰੀ ਰਾਜ ਸਰਕਾਰ ਜਿੱਥੇ ਕੰਮ ਕਰ ਰਹੀ ਹੈ, ਉੱਥੋਂ ਜਿੱਥੇ ਮਿਲਟਰੀ ਬੈਠੀ ਹੈ, ਜਿੱਥੇ ਆਰਮੀ ਦੀਆਂ ਸਾਰੀਆਂ ਸਹੂਲਤਾਂ ਨੇ, ਜਿੱਥੇ ਸਾਰੀ ਟੈਕਨੀਕ ਕੰਮ ਕਰ ਰਹੀ ਹੈ, ਉੱਥੇ ਅਜਿਹੀ ਘਟਨਾ ਦਾ ਵਾਪਰਨਾ ਇੱਕ ਸਾਜ਼ਿਸ਼ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਸੀ, ਜਿਹਦੇ ਵਿੱਚ ਪਾਰਟੀਆਂ ਦੇ ਨਾਲ ਨਾਲ ਵਿਅਕਤੀ ਜਿਹੜੇ ਖਾਸ ਸੀਗੇ, ਉਹਨਾਂ ਦਾ ਰੋਲ ਵੀ ਵਿਚਾਰਨਯੋਗ ਹੈ। ਤੇ ਇੰਦਰਾ ਗਾਂਧੀ ਦੇ ਨਾਲ ਬਾਦਲ ਪਰਿਵਾਰ ਦੀਆਂ, ਟੌਹੜੇ ਦੀਆਂ, ਤਲਵੰਡੀ ਸਾਹਿਬ ਦੀਆਂ ਜਿਹੜੀਆਂ ਮੀਟਿੰਗਾਂ ਨੇ, ਜਦੋਂ ਭਿੰਡਰਾਂਵਾਲਾ ਸਾਹਿਬ ਆਪਣਾ ਆ ਗਏ ਨੇ ਅਕਾਲ ਤਖਤ ਤੇ, ਤਾਂ ਉਹ ਬੜੀਆਂ ਵਿਚਾਰਨਯੋਗ ਨੇ। ਉਸ ਤੋਂ ਬਾਅਦ ਅਟੈਕ ਹੋਣ ਤੋਂ ਬਾਅਦ ਇਹਨਾਂ ਸਾਰਿਆਂ ਦਾ ਬਚ ਕੇ ਨਿਕਲ ਜਾਣਾ, ਆਰਮੀ ਵੱਲੋਂ ਕੱਢ ਲੈਣਾ ਤੇ ਦੂਸਰੇ ਜਿਹੜੇ ਸੰਗਤ ਸੀਗੀ ਉਹਨਾਂ ਦਾ ਕਤਲੇਆਮ ਕਰ ਦੇਣਾ, ਇਹ ਇੱਕ ਬੜੀ ਸਾਜ਼ਿਸ਼ ਵਾਲੀ ਜਾਂ ਇੱਕ ਸੋਚੀ ਸਮਝੀ ਸਕੀਮ ਦੇ ਅਧੀਨ ਲੱਗਦਾ ਹੈ। ਕੋਈ ਇਲਜ਼ਾਮ ਤੇ ਨਹੀਂ, ਕਿਉਂਕਿ ਆਪਾਂ ਉੱਥੇ ਨਹੀਂ, ਪਰ ਜਿਹੜੀ ਸਥਿਤੀ ਹੈ, ਉਹ ਸਥਿਤੀ ਇਹ ਦੱਸਦੀ ਹੈ ਕਿ ਜੇ ਫੌਜ ਇਹਨਾਂ ਵਿਅਕਤੀਆਂ ਨੂੰ ਖਾਸ ਕਰਕੇ ਪਹਿਲਾਂ ਬਾਹਰ ਕੱਢ ਲੈਂਦੀ ਹੈ ਤਾਂ ਕੋਈ ਗੱਲ ਦਾਲ 'ਚ ਕਾਲਾ ਹੈ। ਇਸੇ ਤਰੀਕੇ ਨਾਲ ਦਿੱਲੀ ਦੇ ਵਿੱਚ ਸਾਡੀ ਅਕਾਲੀ ਦਲ ਦੀ ਜਿਹੜੀ ਸਾਂਝ ਆ, ਉਹ ਭਾਜਪਾ ਨਾਲ ਰਹੀ। ਭਾਜਪਾ ਦੇ ਅਹਿਮ ਖਿਡਾਰੀ ਜਿਹਨੇ ਬਾਬਰੀ ਮਸਜਿਦ ਵੀ ਢਾਈ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਬਾਰੇ ਸ਼੍ਰੀ ਅਡਵਾਨੀ ਆਪਣੀ ਕਿਤਾਬ ਦੇ ਵਿੱਚ ਇਹ ਲਿਖਤੀ ਤੌਰ ਤੇ ਮੰਨਦੇ ਨੇ ਕਿ ਮੈਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ, ਮੈਂ ਤੇ ਮੇਰੀ ਪਾਰਟੀ ਨੇ ਮਜਬੂਰ ਕੀਤਾ ਕਿ ਦਰਬਾਰ ਸਾਹਿਬ ਤੇ ਅਟੈਕ ਕਰਨ ਤੋਂ ਬਗੈਰ, ਫੌਜ ਚੜ੍ਹਾਉਣ ਤੋਂ ਬਗੈਰ ਕੋਈ ਚਾਰਾ ਨਹੀਂ। ਜਦੋਂ ਕਿ ਉਹਨਾਂ ਦੇ ਮੁਤਾਬਕ ਇਹ ਹੈ ਕਿ ਇੰਦਰਾ ਗਾਂਧੀ ਇਸ ਅਟੈਕ ਤੋਂ ਪਰਹੇਜ਼ ਕਰ ਰਹੀ ਸੀ। ਪਰ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੁੰਦੀ ਹੈ ਕਿ ਅਕਾਲੀ ਦਲ ਨੇ ਇੰਨਾ ਚਿਰ ਭਾਜਪਾ ਦੇ ਨਾਲ ਸਾਂਝਾਂ ਪਾ ਛੱਡੀਆਂ, ਅਡਵਾਨੀ ਦੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਹੱਸ ਹੱਸ ਕੇ ਮੀਟਿੰਗਾਂ, ਹੱਸ ਹੱਸ ਕੇ ਜਿਹੜੇ ਨੇ ਐਪੀਸੋਡ ਤਿਆਰ ਕਰਦੇ ਰਹੇ। ਫਿਰ ਦੂਸਰੀ ਘਟਨਾ ਵਾਪਰਦੀ ਹੈ ਕਿ ਇਹਨਾਂ ਘਟਨਾਵਾਂ ਦੇ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਖਰੇ ਕੌਮ ਦਾ ਖਿਤਾਬ ਦਿੱਤਾ ਜਾਂਦਾ ਹੈ, ਜਿੱਥੇ ਬੜੀ ਭੀੜ, ਬੜੇ ਨੇਤਾ ਜਿਹੜੇ ਅੱਜ ਵੀ ਅਕਾਲੀ ਦਲ ਦਾ ਵਿਰੋਧ ਵੀ ਕਰ ਰਹੇ ਨੇ ਤੇ ਅਕਾਲੀ ਦਲ ਦੀ ਹਮਾਇਤ ਵੀ ਕਰ ਰਹੇ ਨੇ, ਬੜੇ ਹਜੂਮ ਦੇ ਨਾਲ ਉੱਥੇ ਪਹੁੰਚੇ। ਆਪ ਹੀ ਰਾਜਾ, ਆਪ ਹੀ ਭਿਖਾਰੀ, ਆਪ ਹੀ ਦਾਤਾ, ਆਪ ਹੀ ਦੇਣ ਵਾਲਾ, ਆਪਣੇ ਹੁਕਮ ਨਾਲ ਫਖਰੇ ਕੌਮ ਦਾ ਖਿਤਾਬ ਹਾਸਲ ਕੀਤਾ ਗਿਆ। ਉਹਦਾ ਬੜਾ ਤਗੜਾ ਡਰਾਮਾ ਕੀਤਾ ਗਿਆ ਹੈ, ਉਹਨਾਂ ਵਿਅਕਤੀਆਂ ਤੋਂ ਕੀਤਾ ਗਿਆ ਜਿਹੜੇ ਕਦੀ ਉਹਨਾਂ ਦੇ ਬਰਾਬਰ ਵੀ ਨਹੀਂ ਬੈਠ ਸਕਦੇ ਸੀ। ਬੜੀ ਚਿੰਤਾ ਦਾ ਵਿਸ਼ਾ ਹੈ। ਉਸ ਵੇਲੇ ਸਿੱਖ ਕੌਮ ਦੇ ਵਿੱਚ ਇੱਕ ਭਾਵਨਾ ਸੀ, ਵਿਦਰੋਹ ਤੇ ਨਹੀਂ ਸੀ, ਪਰ ਭਾਵਨਾ ਸੀ ਕਿ ਇਹ ਬਿਲਕੁਲ ਗਲਤ ਹੋਇਆ ਹੈ। ਉਸ ਦੇ ਬਾਵਜੂਦ ਵੀ ਫਿਰ ਅਕਾਲੀ ਦਲ ਦਾ, ਖਾਸ ਕਰਕੇ ਬਾਦਲ ਪਰਿਵਾਰ ਦਾ ਸਾਰੀਆਂ ਸੀਟਾਂ ਤੇ ਹਾਰ ਜਾਣਾ ਤੇ ਫਖਰੇ ਕੌਮ ਫਿਰ ਵੀ ਵਾਪਸ ਨਾ ਕਰਨਾ, ਰਾਮ ਰਹੀਮ ਦੇ ਸਰਸਾ ਡੇਰੇ ਨਾਲ, ਰਾਧਾ ਸੁਆਮੀਆਂ ਨਾਲ, ਦੂਸਰੇ ਜਿੰਨੇ ਵੀ ਸੰਤ ਡੇਰੇ ਨੇ, ਸੰਪਰਦਾਵਾਂ ਨੇ, ਮੱਠ ਨੇ, ਉਹਨਾਂ ਸਾਰਿਆਂ ਦੇ ਨਾਲ, ਮੰਦਰਾਂ ਨਾਲ, ਮਸੀਤਾਂ ਨਾਲ, ਕਬਰਾਂ ਤੇ ਜਾ ਜਾ ਕੇ ਫੋਟੋਆਂ ਲਵਾ ਕੇ ਦੇ ਬਾਵਜੂਦ ਵੀ ਅਕਾਲੀ ਦਲ ਦੀ ਪੋਜੀਸ਼ਨ ਇਹ ਬਣ ਗਈ ਕਿ ਉਹ ਆਪਣੀਆਂ ਸਾਰੀਆਂ ਸਾਰੀਆਂ ਘਟਨਾਵਾਂ ਨੂੰ ਅੰਜਾਮ ਦੇਣ ਤੋਂ ਪਾਸੇ ਰਿਹਾ। ਬੜੀ ਅਜੀਬ ਅਵਸਥਾ ਬਣੀ ਕਿ ਅਕਾਲੀ ਦਲ ਨੂੰ ਸੁਰਜੀਤ ਕਰਨ ਦੀ ਥਾਂ ਦੀ ਬਜਾਏ ਅਕਾਲੀ ਦਲ ਦੇ ਵਿੱਚ ਫਿਰ ਡੋਮੀਨੇਸ਼ਨ ਆਈ। ਇਸ ਗੱਲ ਦੇ ਵਿੱਚ ਕੋਈ ਚਰਚਾ ਨਹੀਂ, ਕੋਈ ਭੇਦ ਨਹੀਂ ਕਿ ਜਿਹੜਾ ਹੈਗਾ ਹੈ ਪੰਥ ਕਿਸੇ ਵੀ ਹਾਲਤ ਵਿੱਚ ਸੁਖਬੀਰ ਨੂੰ ਬਰਦਾਸ਼ਤ ਨਹੀਂ ਕਰਦਾ। ਚਾਹੀਦਾ ਤਾਂ ਇਹ ਹੈ ਕਿ ਸੁਖਬੀਰ ਇਹਨਾਂ 2 ਦਿਨਾਂ ਦੇ ਵਿੱਚ ਜਾਂ ਚੁੱਪੀ ਸਾਧ ਜਾਏ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਪਾਸੇ ਹੋ ਜਾਵੇ, ਤਾਂ ਕਿ ਸਿੱਖ ਕੌਮ ਜਿਹੜੀ ਆ ਆਪਣੇ ਫੈਸਲੇ ਆਪ ਲੈ ਸਕੇ। ਹੋ ਸਕਦਾ ਹੈ ਅਜਿਹਾ ਕਰਨ ਨਾਲ ਕੋਈ ਚੰਗੇ ਰਿਜ਼ਲਟ ਜਿਹੜੇ ਨੇ ਉਹ ਸਾਹਮਣੇ ਆ ਸਕਣ। ਇਹ ਅਪੀਲ ਹੈ ਪੰਥ ਵੱਲੋਂ, ਪੰਥ ਦੀ ਅਪੀਲ ਹੈ ਕਿ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਲੋਕਾਂ ਤੇ ਇਹ ਇੱਕ ਛਲਾਵਾ ਹੈ। ਜੇ ਕਿਤੇ ਉਹ ਅੱਜ ਅਸਤੀਫਾ ਦੇ ਕੇ ਜੇ ਉਹ ਪਾਸੇ ਹੋ ਜਾਂਦੇ ਨੇ, ਤਾਂ ਇਹ ਹੈ ਤੇ ਰਾਜਨੀਤਿਕ ਛਲਾਵਾ, ਪਰ ਉਸ ਦਾ ਅਸਰ ਜਿਹੜਾ ਹੈ, ਇਹਨਾਂ ਵੋਟਾਂ ਦੇ ਉੱਤੇ ਜ਼ਰੂਰ ਪਵੇਗਾ। ਇਹ ਐਪੀਸੋਡ ਮੈਂ ਇੱਥੇ ਹੀ ਖਤਮ ਕਰਦਾ ਹਾਂ ਤੇ ਅਪੀਲ ਕਰਦਾ ਹਾਂ ਕਿ ਖੇਤਰੀ ਪਾਰਟੀ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਸਾਰੀ ਕੌਮ ਜਿਹੜੀ ਆ ਉਹ ਉਪਰਾਲਾ ਕਰੇਗੀ। ਨੌਜਵਾਨਾਂ ਨੂੰ ਨੁਮਾਇੰਦਗੀ ਦਿਓ, ਕੋਈ ਜ਼ਰੂਰੀ ਨਹੀਂ ਕਿ ਜਿਹੜੇ ਬੰਦੇ ਉਸ ਪਰਿਵਾਰ ਦੇ ਚਹੇਤੇ ਨੇ ਜਾਂ ਉਹਨਾਂ ਦੀਆਂ ਕੋਈ ਖਾਸ ਦੇਣਾਂ ਨੇ, ਕਮਾਈ ਵਾਲੇ ਪੁੱਤਰ ਨੇ, ਉਹਨਾਂ ਨੂੰ ਹੀ ਅੱਗੇ ਲਿਆਂਦਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।